ਇੱਕ ਪਿੰਡ ਦੇ ਵਿੱਚ ਗਲੀ ਵਿੱਚੋਂ ਟਰਾਲੀ ਲੰਘਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਤਣਾਅ ਇੰਨਾ ਜ਼ਿਆਦਾ ਵੱਧ ਗਿਆ ਕਿ ਮਾਮਲਾ ਭਿਆਨਕ ਝਗੜੇ ਦੇ ਵਿੱਚ ਤਬਦੀਲ ਹੋ ਗਿਆ। ਇਸ ਝਗੜੇ ਦੌਰਾਨ ਮੌਜੂਦਾ ਸਰਪੰਚ ਦੇ ਸਮੇਤ 6 ਲੋਕ ਭਿਆਨਕ ਜ਼ਖਮੀ ਹੋ ਗਏ। ਜ਼ਖਮੀ ਪਲਵਿੰਦਰ ਸਿੰਘ ਨੇ ਇਸ ਮੌਕੇ ਦੱਸਿਆ ਕਿ ਰੇਤ ਦੇ ਨਾਲ ਭਰੀ ਟਰਾਲੀ ਉਸਦੇ ਘਰ ਦੇ ਬਾਹਰੋਂ ਲੰਘ ਰਹੀ ਸੀ ਅਤੇ ਉਸ ਨੂੰ ਆਪਣੇ ਘਰ ਨੂੰ ਨੁਕਸਾਨ ਹੋਣ ਦਾ ਡਰ ਸੀ। ਉਸਨੇ ਇਸ ਦਾ ਵਿਰੋਧ ਕੀਤਾ ਤਾਂ ਦੂਸਰੀ ਧਿਰ ਵੱਲੋਂ ਝਗੜਾ ਸ਼ੁਰੂ ਕਰ ਦਿੱਤਾ ਗਿਆ। ਦੂਜੀ ਧਿਰ ਦੇ ਮੌਜੂਦਾ ਸਰਪੰਚ ਨੇ ਵੀ ਇਹ ਦੋਸ਼ ਲਗਾਇਆ ਕਿ ਟਰਾਲੀ ਨੂੰ ਲੈ ਕੇ ਹੀ ਤਕਰਾਰ ਵਧੀ ਹੈ ਤੇ ਦੋਵੇਂ ਪਾਸਿਆਂ ਉੱਤੇ ਹਮਲੇ ਕੀਤੇ ਗਏ ਨੇ। ਮਾਮਲਾ ਇੱਥੇ ਹੀ ਨਹੀਂ ਰੁਕਿਆ। ਜ਼ਖਮੀਆਂ ਨੂੰ ਜਦੋਂ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਵੀ ਵੱਡਾ ਹੰਗਾਮਾ ਹੋਇਆ। ਇੱਕ ਧਿਰ ਦੇ ਕੁਝ ਲੋਕਾਂ ਨੇ ਹਸਪਤਾਲ ਦੇ ਅੰਦਰ ਹੀ ਤੇਜ਼ਧਾਰ ਹਥਿਆਰਾਂ ਨਾਲ ਦੂਸਰੀ ਧਿਰ ਦੀ ਗੱਡੀ ਭੰਨ ਤੋੜ ਦਿੱਤੀ। ਗੱਡੀ ਮਾਲਕ ਜੋਗਾ ਸਿੰਘ ਦੇ ਮੁਤਾਬਕ ਹਸਪਤਾਲ ਵਿੱਚ ਪੁਲਿਸ ਨੂੰ ਇਤਲਾਹ ਦੇਣ ਦੇ ਬਾਵਜੂਦ ਤੋੜਫੋੜ ਜਾਰੀ ਰਹੀ। ਹਸਪਤਾਲ ਦੇ ਡਾਕਟਰਾਂ ਨੇ ਪੁਸ਼ਟੀ ਕੀਤੀ ਹੈ ਕਿ ਦੋਹਾਂ ਧਿਰਾਂ ਦੇ 6 ਲੋਕ ਜ਼ਖਮੀ ਹਾਲਤ ਵਿੱਚ ਦਾਖਲ ਕੀਤੇ ਗਏ ਨੇ ਅਤੇ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਮੈਂ ਖੇਤੀਬਾੜੀ ਕਰਦਾ, ਮੇਰਾ ਨਾਰਮਲ ਕੰਮ ਹੈ ਘਰ ਦਾ। ਤੇ ਸਾਡੀ ਗਲੀ ਦੇ ਵਿੱਚੋਂ ਦੀ ਮਤਲਬ ਰੇਤਾ ਲੈ ਕੇ ਜਾਂਦੇ ਸੀ 6-6 ਸੈਂਕੜੇ ਵੱਡੀ ਟਰਾਲੀ। ਮੈਂ ਸਿਰਫ ਇੱਕ ਦੀ ਰਿਕੁਐਸਟ ਕੀਤੀ, ਜਿਹੜਾ ਮੁੰਡਾ ਸਟਾਉਣ ਡਿਆ ਬਾਹਰੋਂ ਆਇਆ ਵਾ, ਗਿੰਦਰ ਉਹਦਾ ਨਾਂ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਗਿੰਦਰ ਪੁੱਤਰ, ਇੱਥੋਂ ਦੀ ਐਡੀ ਵੱਡੀ ਟਰਾਲੀ ਜਿਹੜੀ ਥਰੈਜ ਨਹੀਂ ਨਾ ਲੰਘਾ ਤੇ ਨਾ ਕਰ। ਉਹਨੇ ਜਦੋਂ ਲੰਘਾਈ ਆ ਤੇ ਉਹ ਸਾਡੀ ਨਾਲੀ ਦੇ ਲਾਗੇ ਟਰਾਲੀ ਬਹਿ ਗਈ ਹੈ। ਟਰਾਲੀ ਬਹਿ ਕੇ ਤੇ ਪਲਟਣ ਲੱਗੀ ਆ ਮੇਰੀ ਕੋਠੀ ਵੱਲ ਨੂੰ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੀ ਕੋਠੀ ਢੱਠ ਜਾਣੀ ਆ, ਤੂੰ ਇਹ ਕੰਮ ਨਾ ਕਰ। ਦੂਜੀ ਵਾਰੀ ਮੈਂ ਫੇਰ ਕਿਹਾ, ਦੋ ਵਾਰੀ ਉਹਨੇ ਟਰਾਲੀ ਲੰਘਾਈ ਆ, ਦੂਜੀ ਵਾਰੀ ਫੇਰ ਉਹੀ ਕੰਮ ਹੋਇਆ। ਤੇ ਮੈਂ ਅੱਜ ਫੇਰ ਉਹਨਾਂ ਨੇ ਇੱਟਾਂ ਲਿਆਂਦੀ ਵੱਡੀ ਟਰਾਲੀ, ਮੈਂ ਰੋਕ ਦਿੱਤੀ ਆ। ਮੈਂ ਉਹਨੂੰ ਕਿਹਾ ਵੀ ਇੰਨਾ weight ਜਿਹੜਾ ਵਾ ਗਲੀਆਂ ਦੇ ਵਿੱਚ ਥਰੈਜ ਨਹੀਂ ਹੈਗਾ, 6 ਸੈਂਕੜੇ ਰੇਤ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ, ਜਾਂ ਵੱਡੀ ਟਰਾਲੀ 7000 ਜਾਂ 5000 ਇੱਟ ਲੈ ਕੇ ਆਉਣੀ ਥਰੈਜ ਨਹੀਂ ਹੈ ਛੋਟੀਆਂ ਗਲੀਆਂ 'ਚ, ਤੇ ਨਾ ਲਿਆਓ। ਤੇ ਇਹ ਤੋਂ ਪਿੱਛੋਂ ਬਾਅਦ ਵਿੱਚ ਉਹ ਤੇ ਗੱਡੀ ਟਰਾਲੀ ਲੈ ਗਏ, ਵਾਪਸ ਚਲੇ ਗਏ। ਕਹਿੰਦੇ ਠੀਕ ਆ, ਅਸੀਂ ਨਹੀਂ ਲੰਘਾਉਂਦੇ, ਪਿਛਾਂਹ ਲੈ ਗਏ। ਬਾਅਦ ਵਿੱਚ ਸਰਪੰਚ ਆਇਆ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਉਹ ਆਇਆ। ਉਹ ਆਣ ਕੇ ਟਰੈਕਟਰ ਦੇ ਉੱਤੇ ਆਪ ਚੜਿਆ ਵਾ। ਟਰੈਕਟਰ ਦੇ ਉੱਤੇ ਚੜ੍ਹ ਕੇ ਕਹਿੰਦਾ ਕਿ ਮੈਂ ਲੈ ਕੇ ਜਾਵਾਂਗਾ, ਮੈਂ ਵੇਖਦਾ ਕੌਣ ਕਹਿੰਦਾ ਰੋਕਦਾ ਵਾ। ਟਰੈਕਟਰ ਸਟਾਰਟ ਕਰਕੇ ਮੇਰੇ ਬੂਹੇ ਦੇ ਅੱਗੇ ਲਿਆਇਆ, ਅਗਲੇ ਬੰਨੇ ਮੋਟਰਸਾਈਕਲ ਹੀ ਉੱਥੇ ਖਿਲਾਰ ਲਿਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਿਉਂ ਡਿਆ ਪੰਗੇ ਲੈਣ, ਤੂੰ ਕਿਉਂ ਕਰ ਰਿਹਾ ਇਹ ਕੰਮ? ਵੀ ਗੱਲ ਤੇ ਟਰਾਲੀ ਉਹਨਾਂ ਦੀ ਉਹ ਵਾਪਸ ਲੈ ਗਏ, ਤੂੰ ਕਿਉਂ ਡਿਆ ਵਾ? ਤੇ ਇਹ ਉਤਰ ਕੇ ਤੇ ਮੇਰੇ ਹੱਥੀਂ ਪੈ ਗਿਆ, ਮੇਰਾ ਪਰਨਾ ਪੁਰਨਾ ਲਾਤਾ। ਮੈਂ ਵੀ ਅੱਗੋਂ ਨਾਲ ਚਲੋ ਹੱਥੋਂ ਪਾਈ ਹੋਏ ਦੋਵੇਂ। ਬਾਅਦ ਦੇ ਵਿੱਚ ਚੱਲ ਅਸੀਂ ਹੱਥੋਂ ਪਾਈ ਹੋਏ, ਸਾਡੀ ਉੱਥੋਂ ਤੱਕ ਗੱਲ ਰਹਿ ਜਾਂਦੀ, ਚੰਗੀ ਗੱਲ ਸੀ। ਇਹਨੇ ਬਾਅਦ ਦੇ ਵਿੱਚ ਪਿੰਡ ਦੇ ਮੁੰਡੇ ਸੱਦ ਲਏ ਆ, ਨਾਲ ਛੋਟਾ ਦਵਾਨੀ ਵਾਲਾ ਇਹਦਾ ਸਾਂਢੂ ਆ ਉੱਥੇ, ਉਹਨੂੰ ਫੋਨ ਕੀਤਾ, ਉਹ ਵੀ ਮੁੰਡੇ ਨਾਲ ਲੈ ਕੇ ਆ ਗਿਆ ਵਾ। ਇਹਨਾਂ ਨੇ ਘੱਟੋ ਘੱਟ 10-12 ਮੁੰਡੇ ਜਿਹੜੇ ਆ ਆਣ ਕੇ ਤੇ ਮੈਨੂੰ ਪਤਾ ਨਹੀਂ ਲੱਗਾ ਪਿੱਛੋਂ ਆਣ ਕੇ ਮੈਨੂੰ ਢਾਲਿਆ। ਮੈਨੂੰ ਇੰਨਾ ਇਹਨਾਂ ਨੇ ਆ ਮਾਰਿਆ, ਮੇਰੇ ਸਿਰ 'ਚ ਸੱਟਾਂ ਲਾਈਆਂ, ਮੇਰੇ ਆਹ ਛਾਤੀ ਤੇ ਇੰਨਾ ਲੱਤਾਂ ਮਾਰੀਆਂ, ਮੇਰੇ ਕੜੇ ਮਾਰੇ ਪੁੱਠੇ, ਮੇਰੇ ਆ ਸਿਰ 'ਚ ਦਾਤਰ ਮਾਰੇ ਇਹਨਾਂ ਨੇ। ਮੈਂ ਉੱਥੋਂ
ਹਸਪਤਾਲ ਆ ਕੇ ਕੀ
ਮੈਂ ਉੱਥੇ ਲੰਮੇ ਪੈ ਗਿਆ ਵਾਂ। ਮੈਂ ਇੱਥੇ ਆ ਗਿਆ ਸਿੱਧਾ ਆਣ ਕੇ। ਮੈਂ ਇੱਥੇ ਅੰਦਰ ਮੈਨੂੰ ਇਹਨਾਂ ਨੇ ਐਡਮਿਟ ਕੀਤਾ। ਮੈਂ ਇੱਥੇ ਅੰਦਰ ਹੀਗਾ। ਅੰਦਰ ਮੇਰੇ ਕੋਈ ਇੱਕ ਦੋ ਮੁੰਡਾ ਬਾਹਰ ਯਾਰ ਦੋਸਤ ਸੀਗਾ, ਉਹ ਆਏ ਪਤਾ ਲੈਣ ਵਾਸਤੇ। ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ, ਕੀ ਨਹੀਂ, ਇਹ ਬਾਰੇ ਪਰ ਮੈਨੂੰ ਪਤਾ ਨਹੀਂ ਹੈ। ਕਿੱਥੋਂ ਤੱਕ ਕੌਣ ਹੀ, ਕਿੰਨੇ ਹਨ, ਮੈਨੂੰ ਕੁਝ ਵੀ ਪਤਾ ਨਹੀਂ ਇਹਦੇ ਬਾਰੇ।
ਗੱਡੀ ਤੁਹਾਡੇ ਬੰਦਿਆਂ ਨੇ?
ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ, ਮੈਂ ਇੱਥੇ ਅੰਦਰ ਹੀਗਾ।
ਮੈਂ ਵਿਆਹ ਤੋਂ ਆਇਆ ਸੀਗਾ ਤੇ ਘਰੇ ਮੈਂ ਪਹੁੰਚਿਆ ਤੇ ਗਵਾਂਢ ਕਿਸੇ ਦੀ ਕੋਠੀ ਬਣ ਰਹੀ ਹੈ ਤੋਂ ਇੱਟ ਲੰਘਾਉਂਦੇ ਆ ਜਿੱਦਾਂ ਕੋਈ ਸਮਾਨ ਸਾਰਾ ਹਨਾ, ਤੋਂ ਗਲੀ ਹੈ ਪਿੰਡ ਦੀ ਤੇ ਉਹ ਕੁਲਵਿੰਦਰ ਸਿੰਘ ਆ, ਫੌਜੀ ਆ ਰਿਟਾਇਰ, ਸਾਡੇ ਗੁਆਂਢ, ਉਹ ਲੰਘਣ ਨਹੀਂ ਦਿੰਦਾ। ਤੇ ਮੈਂ ਇਹਨਾਂ ਨੂੰ, ਉਹ ਆਂਦੇ ਵੀ ਉਹ ਲੰਘਣ ਨਹੀਂ ਦੇਣ ਡਿਆ, ਮੈਂ ਤਾਂ ਜੇ ਆਇਆ ਹੀ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਜਾ ਕੇ, ਮੈਂ ਕਿਹਾ ਕਿਉਂ ਨਹੀਂ ਲੰਘਣ ਦੇ ਟਰਾਲੀ ਆ ਇਹ, ਮਤਲਬ ਵੀ ਸਾਡਾ ਨੁਕਸਾਨ, ਮੈਂ ਕਿਹਾ ਨੁਕਸਾਨ ਦੇ ਅਸੀਂ ਜ਼ਿੰਮੇਵਾਰ ਆ। ਤੇ ਉਹ ਟਰੈਕਟਰ ਵਾਲੇ ਆਂਦੇ ਵੀ ਉਹ ਬੈਗ ਲੈ ਆਏ ਟਰਾਲੀ। ਮੈਂ ਕਿਹਾ ਚੱਲ ਮੈਂ ਚੜ੍ਹਦਾ, ਮੈਨੂੰ ਪਤਾ ਆਹ ਸਾਡਾ ਮੋੜ ਆ, ਮੈਨੂੰ ਪਤਾ, ਮੈਂ ਲੰਘਾ ਦੇਣਾ ਟਰਾਲੀ, ਕੋਈ ਗੱਲ ਨਹੀਂ। ਮੈਂ ਟਰਾਲੀ 'ਚ ਚੜ੍ਹ ਗਿਆ ਵੀ ਮੈਂ ਕਿਹਾ ਮੈਂ ਲੰਘਾ ਦਿੰਦਾ, ਕੋਈ ਨਹੀਂ, ਮੈਨੂੰ ਮੋੜ ਦੇ ਆਪਣੀ ਦੀ ਹਨਾ, ਉਹ ਹੁੰਦਾ ਹੀ ਆ। ਤੇ ਉਹ ਮੇਰੇ ਗਲ ਪੈ ਗਏ ਟਰੈਕਟਰ ਦੇ ਉੱਤੇ ਹੀ, ਮਤਲਬ ਤਿੰਨੇ ਹੀ ਪਿਓ ਪੁੱਤ ਇੱਕ ਮਾਂ ਉਹਨਾਂ ਦੀ, ਚਾਰੇ ਮੇਰੇ ਗਲ ਪੈ ਰਹੇ, ਮੇਰੀ ਪੱਗ ਲਾਹਤੀ, ਮੇਰੇ ਵਾਲ ਫੜ ਲਏ ਇਹਨਾਂ। ਤੇ ਚਲੋ ਉਹ ਇਸ ਤਰ੍ਹਾਂ ਚਲੋ ਪਿੰਡ ਦੇ ਜਿਸ ਤਰ੍ਹਾਂ ਇਕੱਠੇ ਹੋ ਗਏ, ਉਹਨਾਂ ਛਡਾਇਆ ਵਗੈਰਾ ਹਨਾ। ਤੇ
ਤੇ ਇਹ ਜ਼ਖਮ ਵਗੈਰਾ ਕਿੱਦਾਂ?
ਇਹ ਮੇਰੇ ਆ ਸੱਟਾਂ ਉਹਨਾਂ ਲਾਤੀਆਂ ਇੱਥੇ, ਆਹ ਮੇਰੀ ਬਾਂਹ ਤੇ ਇੱਥੇ ਲੱਗੀਆਂ, ਉੱਥੇ ਪਿੰਡ।
ਕਿੱਥੇ ਲੱਗੀਆਂ ਜੀ? ਕਦੋਂ ਲੱਗੀਆਂ, ਕਿਹੜੀ ਜਗ੍ਹਾ ਲੱਗੀਆਂ? ਤੁਸੀਂ ਤੇ ਉੱਥੇ ਕਹਿ ਰਹੇ ਹੋ ਕਿ ਸਾਡਾ ਛਡਾਤਾ ਮਾੜਾ ਮੋਟਾ ਝਗੜਾ।
ਸੁਣਿਓ ਨਾ, ਮੇਰੇ ਸੱਟ ਬਾਅਦ ਚ ਵੇਖੀ, ਮੇਰੇ ਖੂਨ ਹੀ ਖੂਨ ਚੱਲਣ ਡਿਆ। ਮੈਂ ਤੇ ਵੇਖੇ ਬਾਅਦ ਚ, ਤੇ ਬਾਅਦ ਚ ਮੈਂ ਵੇਖਿਆ ਤੇ ਮੇਰਾ ਸਾਰਾ ਖੂਨ ਨਾਲ ਲੱਥਪੱਥ ਹੋਈ ਬਾਂਹ।
ਹੂੰ ਹੂੰ
ਤੇ ਅਸੀਂ ਹਸਪੀਟਲ ਆ ਗਏ ਆ, ਉਹ ਵੀ ਆ ਗਏ ਆ, ਤੇ ਅਸੀਂ ਆਪਣਾ ਤੇ ਆਪਣਾ ਗੱਲਬਾਤ ਕੀਤੀ ਡਾਕਟਰ ਨਾਲ ਵੀ ਆਪਾਂ ਸਾਡੇ ਸੱਟ ਲੱਗੀ, ਮੁੱਢਲੀ ਸਹਾਇਤਾ ਲੈਣੀ ਚਾਹੁੰਦੇ ਹਾਂ ਹਨਾ।
ਹੂੰ।
ਅਸੀਂ ਪੁਲਿਸ ਨੂੰ ਵੀ ਫੋਨ ਕੀਤਾ, 181 ਨੰਬਰ ਤੇ ਕਾਲ ਕੀਤੀ। ਅਸੀਂ ਹਸਪੀਟਲ ਆਏ, ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਦੇ ਮੇਰੇ ਨਾਲ ਲੈ ਕੇ ਆਏ ਮੈਨੂੰ। ਉਹ ਉਹਨਾਂ ਨੇ ਕਦੇ ਆਪਣੇ ਬੰਦੇ ਬੁਲਾ ਕੇ ਤੇ ਇੱਥੇ ਸਾਡੇ ਗਲ ਪੈ ਗਏ, ਸਾਡੇ ਸੱਟਾਂ ਲਾਤੀਆਂ ਉਹਨਾਂ, ਕਿਰਪਾਨਾਂ, ਦਾਤਰ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ, 15-20 ਜਣੇ।
ਇਹ ਸੱਟਾਂ ਇੱਥੇ ਲੱਗੀਆਂ ਤੁਹਾਡੇ?
ਹਸਪੀਟਲ ਆ, ਇਹ ਪਿੰਡ ਲੱਗੀ ਮੇਰੇ ਬਾਂਹ ਤੇ ਆ ਜਿਹੜੇ ਮੇਰੇ ਇਹ ਹਸਪੀਟਲ ਆਈ ਨਾ ਸਰ।
ਗੱਡੀ ਗੁੱਡੀ ਕੋਈ ਭੰਨੀ?
ਹਾਂ, ਪਤਾ ਨਹੀਂ ਸਾਨੂੰ ਤੇ ਪਤਾ ਨਹੀਂ ਲੱਗਾ ਕਿ ਸਾਡੇ ਤੇ ਹਨੇਰੀ ਪਾਤਾ ਇਹਨਾਂ ਨੇ, ਬੰਦੇ ਇੰਨੇ ਜਾਣਾ ਸੀ ਜ਼ਿਆਦਾ ਸੀ।
ਵਜ੍ਹਾ ਕੀ ਸਮਝਦੇ ਝਗੜੇ ਦੀ?
ਕੁਛ ਵਜ੍ਹਾ ਤੇ ਕੋਈ ਹੋਰ ਟਰਾਲੀ
ਆ ਜਿਹੜੀਆਂ ਮੌਜੂਦਾ ਇਲੈਕਸ਼ਨਾਂ ਚੱਲ ਰਹੀਆਂ ਹੈ, ਕੁਝ ਉਹਦੇ ਨਾਲ ਸੰਬੰਧਿਤ ਮਾਮਲਾ?
ਨਹੀਂ, ਇਸ ਤਰ੍ਹਾਂ ਦੀ ਕੋਈ ਮੇਰੀ ਤਾਂ ਕੋਈ ਹੈ ਹੀ ਨਹੀਂ ਰੰਜਿਸ਼। ਮੈਂ
ਕਿਸੇ ਹੋਰ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਤੁਸੀਂ ਫਿਰ?
ਆਪਾਂ ਸਰ ਨਹੀਂ, ਉਹ ਆਪਾਂ ਪਿੰਡ ਦੇ ਸਰਪੰਚ ਹਾਂ ਸਰ, ਤੇ ਆਪਾਂ ਤਾਂ ਕੋਈ ਪੱਖਪਾਤ ਰੱਖਦੇ ਨਹੀਂ ਕਿਸੇ ਨਾਲ ਵੀ ਇੱਦਾਂ ਦਾ ਕੋਈ।
ਕੀ ਜ਼ਿਆਦਾ?
ਅਸੀਂ ਤਾਂ ਇਨਸਾਫ ਚਾਹੀਦਾ ਵੀ ਇਹ ਤੇ ਬਹੁਤ ਖਤਰਾ ਵਾ ਇਹਨਾਂ ਕੋਲ, ਤੇ ਇਹਨਾਂ ਕੋਲ ਜੋ ਮੰਡੀਰ ਆ ਉਹਨਾਂ ਨੇ ਸੱਦ ਕੇ ਸਾਡੇ ਸੱਟਾਂ ਲਾਈਆਂ ਨੇ। ਹਸਪੀਟਲ ਇਹਨਾਂ ਨੇ ਵੇਖਿਆ ਹੀ ਨਹੀਂ ਵੀ ਹਾਂ ਸਰਕਾਰੀ ਜਗ੍ਹਾ ਏ, ਸਰਕਾਰੀ ਆਪਣਾ ਹਸਪੀਟਲ, ਇੱਥੇ ਆਣ ਕੇ ਤੇ ਸ਼ਰੇਆਮ ਉਹਨਾਂ ਨੇ ਗੁੰਡਾਗਰਦੀ ਕੀਤੀ ਆ।
ਇਹ ਸਰ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੁਣੇ ਥੋੜਾ ਸਮਾਂ ਪਹਿਲਾਂ। ਇਹ ਸਾਰੇ ਇੱਕ ਦੀਵਾਨੀਵਾਲ ਕਲਾਂ ਪਿੰਡ 'ਚ ਝਗੜਾ ਹੋਇਆ। ਇੱਥੇ ਪਲਵਿੰਦਰ ਸਿੰਘ ਆ, ਸਨ of Ajit Singh, ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ।
ਉਸ ਤੋਂ ਬਾਅਦ ਇਹਨਾਂ ਦਾ ਹੁਣ ਟ੍ਰੀਟਮੈਂਟ ਕਰਕੇ, ਫਸਟ ਏਡ ਕਰਕੇ ਇਹਨਾਂ ਦਾ ਐਮਐਲਆਰ ਕੀਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਆਪੋਜ਼ਿਟ ਪਾਰਟੀ ਆ, ਉਹ ਵੀ ਆਈ ਆ। ਉਹਨਾਂ ਦੇ ਵਿੱਚ ਦੋ ਤਿੰਨ ਜਣੇ ਆ। ਪਹਿਲਾ ਇੱਕ ਹੈਗਾ ਸੁਖਵਿੰਦਰ ਸਿੰਘ ਸਨ of Baldev Singh, ਦੂਸਰਾ ਹੈਗਾ ਹਰਪਾਲ ਸਿੰਘ ਸਨ of Jagir Singh ਤੇ ਇੱਕ ਹੈਗਾ ਕਨਵਰਦੀਪ ਸਿੰਘ ਸਨ of Gurmeet Singh. ਤਿੰਨ ਜਣੇ ਇਹ ਆ। ਦੂਜੇ ਪਾਸੇ ਇੱਕ ਪਲਵਿੰਦਰ ਸਿੰਘ ਆ। ਪਲਵਿੰਦਰ ਸਿੰਘ ਦੇ ਡੈਡੀ ਵੀ ਹੈਗੇ ਨੇ ਨਾਲ ਇੱਥੇ, ਉਹਨਾਂ ਦੇ ਵੀ ਥੋੜੀ ਸੱਟ ਹੈਗੀ ਆ।
ਟੋਟਲ ਕਿੰਨੇ ਕਿੰਨੇ ਵਿਅਕਤੀ ਜ਼ਖਮੀ ਨੇ ਦੋਵੇਂ ਤਰ੍ਹਾਂ ਦੇ?
ਅੱਛਾ ਡਾਕਟਰ ਸਾਹਿਬ।
ਦੋਵਾਂ ਧਿਰਾਂ ਦੇ ਪਲਵਿੰਦਰ ਸਿੰਘ ਇਹਨਾਂ ਦੇ ਡੈਡੀ ਆ ਦੋ ਤੇ ਇੱਕ ਉਹਦਾ ਬੇਟਾ ਸ਼ਾਇਦ। ਦੋ ਤਿੰਨ ਜਣੇ ਇੱਧਰ ਆ, ਤਿੰਨ ਜਣੇ ਇੱਧਰ ਆ, ਪੰਜ ਛੇ ਜਣੇ ਟੋਟਲ ਹੈਗੇ ਆ।
ਅੱਛਾ ਡਾਕਟਰ ਸਾਹਿਬ, ਬਾਹਰ ਕੀ ਹੋਇਆ?
ਕੋਈ ਹਸਪੀਟਲ 'ਚ ਵੀ ਬਾਅਦ
ਨੁਕਸਾਨ
ਹਾਂਜੀ, ਬਾਹਰ ਇੱਥੇ ਸਾਹਮਣੇ ਪਾਰਕ ਹੈ, ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ, ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ। ਹਾਂਜੀ,
ਕੋਈ ਗੱਡੀ ਗੁੱਡੀ ਵੀ ਭੰਨਤੀ ਹੋਰ?
ਹਸਪੀਟਲ ਦੀ ਹਦੂਦ ਦੇ ਅੰਦਰ ਹੋਇਆ ਜੀ ਸਾਰਾ?
ਇਹ ਪਾਰਕਿੰਗ ਹੈ ਆਪਣੇ ਐਮਰਜੈਂਸੀ ਬਲਾਕ ਦੇ ਸਾਹਮਣੇ।
ਹਸਪਤਾਲ ਦੀ ਹਦੂਦ ਦੇ ਅੰਦਰ ਹੋਇਆ ਜੀ ਸਾਰਾ?
ਹਾਂਜੀ, ਕੰਪਲੈਕਸ 'ਚ। ਹਾਂਜੀ।
ਜੀ, ਹਸਪੀਟਲ ਵੱਲੋਂ ਕੋਈ ਕਾਰਵਾਈ ਸਰਕਾਰੀ ਕੀਤੀ ਜਾ ਰਹੀ ਹੈ?
ਹਾਂਜੀ, ਇਹੀ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਜੀ। ਉਸੇ ਵੇਲੇ ਪੁਲਿਸ ਨੂੰ ਕਾਲ ਕਰਕੇ ਪੁਲਿਸ ਆ ਵੀ ਗਈ ਹੈ, ਪੁਲਿਸ ਦੇਖ ਰਹੀ ਹੈ।
ਸਰ, ਮੈਂ ਮੌਜੂਦਾ ਸਰਪੰਚ ਆ ਪਿੰਡ ਕਾਲੀਆਂ ਤੋਂ। ਮੇਰੇ ਪਿੰਡ ਝਗੜਾ ਹੋ ਗਿਆ ਸੀ ਜੀ, ਤੇ ਉਹਦੇ ਸਿਲਸਿਲੇ 'ਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪੀਟਲ ਪਹੁੰਚੇ ਆ, ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡ ਦਿਆਂ ਦਾ ਹਾਲ ਚਾਲ ਪੁੱਛਣ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ। ਤੇ ਮੈਂ ਅੰਦਰ ਸੀਗਾ ਜੀ, ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਇਨੋਵਾ ਗੱਡੀ ਆਈ ਹੈ ਜੀ, ਇੱਕ ਇਨੋਵਾ, ਦੋ ਗੱਡੀਆਂ ਸੀਗੀਆਂ ਜੀ, ਦੂਸਰੀ ਗੱਡੀ ਦਾ ਪਤਾ ਨਹੀਂ, ਇੱਕ ਇਨੋਵਾ ਗੱਡੀ ਆਈ ਆ। ਉਹਦੇ ਵਿੱਚ ਲੋਕਾਂ ਨੇ ਮੁੰਡੇ ਸੀਗੇ, ਘੱਟ ਤੋਂ ਘੱਟ 10 ਤੋਂ 15 ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾਤਰ ਕਿਰਪਾਨਾਂ ਫੜੀਆਂ ਹੋਈਆਂ ਸੀਗੀਆਂ ਜੀ। ਉਹ ਆਉਂਦਿਆਂ ਹੀ ਆਹ ਵੀਰ ਸੀਗੇ ਆਪਣੇ, ਕਾਲਾ ਵੀਰ, ਨਿਕਨੇਮ ਆ ਦਾ ਕੁਲਵਿੰਦਰ ਸਿੰਘ ਆ ਦਵਾਨੀਵਾਲ, ਇਹਨਾਂ ਦੇ ਉੱਪਰ ਆ ਕੇ ਹਮਲਾ ਕਰਤਾ। ਇਹ ਨਿਹੱਥੇ ਸੀਗੇ ਇਹ, ਹਾਂਜੀ, ਮੌਜੂਦਾ ਸਰਪੰਚ ਨੇ ਪਿੰਡ ਦਵਾਨੀਵਾਲ ਤੋਂ। ਇਹ ਨਿਹੱਥੇ ਸੀ ਤਿੰਨ ਚਾਰ ਜਣੇ, ਉਹਨਾਂ ਨੇ ਆ ਕੇ ਤਾਬੜਤੋੜ ਇਹਨਾਂ ਦੇ ਆ ਕੇ ਕਿਰਪਾਨਾਂ ਵਗੈਰਾ ਸ਼ਰੇਆਮ ਸਿੱਧੇ ਟੱਕ ਮਾਰੇ ਆ। ਔਰ ਮੌਕੇ ਤੇ ਮੇਰੇ ਛਡਾਉਂਦੇ ਛਡਾਉਂਦੇ ਵੀ ਮੇਰੀ ਗੱਡੀ ਲੱਗੇ, ਉਹਦਾ ਕੋਈ ਵੀ ਮਤਲਬ ਨਹੀਂ ਸੀਗਾ, ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ, ਉਹ ਸਿੱਧਾ ਹੀ ਉਹਨਾਂ ਸ਼ੀਸ਼ੇ ਭੰਨਤੇ। ਮੈਂ ਉਹਨਾਂ ਹੱਥ ਜੋੜੇ ਵੀ ਗੱਡੀ ਮੇਰੀ ਹੈ, ਮੇਰੀ ਆ। ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਇੱਕ ਸੁਰਜਣ ਮੁੰਡਾ ਜੀ ਮਸਾਣੀਆਂ ਤੋਂ, ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ, ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰ ਦੂੰ, ਉਦਾਂ ਕਰ ਦੂੰ। ਮਸਾਣੀਆਂ ਦਾ ਮੁੰਡਾ ਜੀ ਸੁਰਜਨ, ਉਹ ਸੁਰਜਨ ਉਹਦਾ ਨਾਮ ਆ, ਮਸਾਣੀਆਂ ਦਾ ਪਿੰਡ ਜੀ। ਹਾਂਜੀ ਸਰ, ਆਪਾਂ ਦੇ ਵੇਖੋ ਚਾਹੁੰਦੇ ਆ ਇਨਸਾਫ। ਵੇਖੋ, ਇਹ ਵੀ ਇਹਨਾਂ ਵੀ ਧੱਕਾ ਹੋਇਆ, ਮੌਕਾ ਸਰਪੰਚ ਆ, ਤੇ ਮੇਰਾ ਤੇ ਕੋਈ ਇਹਨਾਂ ਨਾਲ ਹੈ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ। ਮੈਂ ਤੇ ਆਪਣੇ ਪਿੰਡ ਦੇ ਮਗਰ ਆਇਆ ਜੀ। ਉਹਦਾ ਇੱਕ ਸਿਰ ਤੇ ਸੱਟ ਲੱਗੀ, ਦਾਤਰ ਵੱਜਾ ਇੱਥੇ ਦਾਤਰ, ਇੱਕ ਬਾਂਹ ਤੇ ਉਹਦੇ ਬੇਟੇ ਦੇ ਸੱਟ ਲੱਗੀ ਆ, ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ। ਤੇ ਇਹ ਬਹੁਤ ਧੱਕਾ ਹੋਇਆ ਜੀ। ਇਹ ਜੇ ਸ਼ਰੇਆਮ ਇਦਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੇਖੋ, ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ, ਹਸਪੀਟਲ ਅੰਦਰ ਆ ਕੇ ਤਾਬੜਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ।